ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਸੂਈਆਂ ਤੇ 2 ਤੁਹਾਨੂੰ ਗੱਭਣਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦੇ ਕਰੀ।
98726 45402।
ਠੀਕ ਆ। ਤੇ ਲਾਗੇ ਆਪਾਂ ਨੂੰ ਕੁੱਕੜਾਂ ਵਾਲਾ ਪੈ ਜਾਂਦਾ ਨਾ ਇਹ, ਗੁਰੂ ਕਾ ਬਾਗ ਵੀ ਲਾਗੇ ਤੇ ਏਅਰਪੋਰਟ ਵੀ ਲਾਗੇ ਹੀ ਅੰਮ੍ਰਿਤਸਰ ਵਾਲਾ ਇੰਟਰਨੈਸ਼ਨਲ।
ਹਾਂਜੀ, ਗੁਰੂ ਕਾ ਬਾਗ ਨਾਲ ਹੀ ਹੈ, 2 ਕਿਲੋਮੀਟਰ। ਹਾਂਜੀ ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
98726 45402 ਜੀ।
ਠੀਕ ਹੈ।
ਹਾਂਜੀ, ਦੋ ਗੱਭਣਾਂ ਜੀ।
ਤੇ ਅੱਜ 2 ਸੂਈਆਂ ਤੇ 2 ਗੱਭਣਾਂ ਹਨਾ। ਚਲੋ ਪਹਿਲਾਂ ਆਪਾਂ ਗੱਭਣੇ ਦਿਖਾ ਦਿੰਦੇ ਹਾਂ ਜਿਹੜੀਆਂ ਆ ਪਹਿਲੇ ਨੰਬਰ ਤੇ ਜਿਹੜੀ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ।
ਹਾਂਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਜੀ ਤੀਜੇ ਸੂਆ ਸੂਊਗੀ ਆਪਾਂ।
ਤੀਸਰਾ ਸੂਆ ਸੂਣਾ।
ਹਾਂਜੀ, ਦੁੱਧ ਵੀ ਜੀ 14-15 ਕਿਲੋ ਵਾਲੀਆਂ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ? ਲਿਆ ਫਿਰ ਤੋਰ ਦਈਏ। 14-15 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਹੈਗੀ ਵੀ ਜਰਸੀ ਕ੍ਰੋਸ 'ਚ। ਬੰਦ ਵੀਰ ਜੀ। ਤੇ ਕੀ ਰੱਖੀ ਆਪਾਂ ਇਹਦਾ ਮੁੱਲ?
ਮੁੱਲ ਵੀ ਜੀ ਇਹਦਾ 40,000 ਕਰਦੇ ਜੋ, ਦੇ ਦਾਂਗੇ ਆਪਾਂ, ਭਾਅ ਨਾਲ ਦੇ ਦਾਂਗੇ।
ਅੱਛਾ, ਕਿੰਨੇ ਦੀ?
36,000 ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ, 36,000 ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਇਹ ਆ ਕਿ ਸਵੇਰੋ ਸਵੇਰ ਦੇ ਟਾਈਮ ਹੈ, ਜੇ ਨਵਾਈਆਂ ਨਵਾਈਆਂ ਨਹੀਂ ਆ ਤੇ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਮਾਲ ਦਾ ਪਤਾ ਝੜੀ ਝੁੜੀ ਬਹੁਤ ਲੱਗੀ ਆ।
ਹਾਂਜੀ ਹਾਂਜੀ, ਧੁੰਦ ਧੁੰਦ ਪਈ ਆ, ਬੱਦਲ ਬੁੱਦਲ ਹੋਏ ਆ, ਠੰਡਾ ਆ ਮੌਸਮ।
ਹਾਂਜੀ, ਮਾਲ ਨਵਾਉਣਾ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹ ਵੀ ਵੀਰ ਜੀ ਗੱਭਣ ਜੋ, ਸੀਲ ਠੰਡੀ ਜੇ ਵੀ ਬੜੀ ਜੋ।
ਅੱਛਾ, ਠੀਕ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਜੇ, ਇਹ ਵੀ ਦਿਨ ਨੂੰ 10-15 ਖੜਦੀ ਜੋ।
ਅੱਛਾ, 10-15 ਦਿਨ ਲੈ ਜਾਊਗੀ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਦੁੱਧ 14-15 ਕਿਲੋ ਭਰ ਦਿੰਦੀ ਜੋ।
ਅੱਛਾ, 14-15 ਲੀਟਰ ਦੇ ਲਾਗੇ ਵਿੱਚ ਚਵਾਈ ਜਾਊਗੀ।
ਹਾਂਜੀ ਹਾਂਜੀ, ਜੋੜਾ ਲਿਆ ਵੀਰ ਜੀ, ਇੱਕੋ ਘਰੋਂ ਲਿਆ, ਇਕੱਠਾ ਹੀ ਲਿਆ ਜੀ ਵੈਸੇ ਤਾਂ।
ਅੱਛਾ, ਲਿਆ ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ
ਹੈਗੀ ਇਹ ਵੀ ਕ੍ਰੋਸ 'ਚ ਹੀ ਆ।
ਹਾਂਜੀ
ਫੈਟ ਇਹਦੇ ਵੀ ਚੰਗੀ ਆਈ ਜਾਣੀ ਆ, ਹਵਾਨੇ 'ਚ ਢਿੱਲਾ ਢੁੱਲਾ ਚੰਗੀਆਂ ਵਾ।
ਹਾਂਜੀ, ਇਹ ਥੋੜੀ ਏਅਰ ਸ਼ੇਅਰ ਚ ਵੀ ਆਉਂਦੀ ਵੀਰ ਜੀ। ਬਾਕੀ ਸੀਲ ਠੰਡੀ ਬੜੀ ਜੇ, ਜਿੱਦਾਂ ਮਰਜ਼ੀ ਥੱਲੇ ਬਹੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਥਣ ਇਹਦੇ ਵੀ ਲਾਗੇ ਤੇ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਇਹਦਾ ਵੀਰ ਜੀ ਮੁੱਲ 36 ਕਰਦੇ ਜੋ।
ਅੱਛਾ, 35,000 ਦੇ ਵਿੱਚ ਹੋਰ ਕਰ ਦੋਗੇ ਮਨ ਮੁੱਕ?
35 ਦੇ ਜੀ। ਹਾਂ ਨਾ ਜੀ, ਕਰਦਾ ਕਰਦਾ ਜੀ ਵੀਰ ਜੀ, ਕੋਈ ਨਹੀਂ, ਜਿਹੜਾ ਆਊ ਜੋੜਾ ਪਾਲੂ ਜੀ, ਜੋੜੇ ਦਾ ਕਰਦਾ ਜੀ ਆਪਾਂ, ਲੈਸ ਕਰਦਾ ਜੀ, ਕਰਦਾ ਜੀ ਫੁੱਲ।
ਜੇ ਜੋੜਾ ਹੀ ਪਾ ਲੂਗਾ ਤੇ ਮਾਨਤਾਨ ਵੱਧ ਕਰ ਦੋਗੇ। ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਜਿਹੜੇ ਸਾਰੀਆਂ 'ਚ ਹੋਣਗੇ।
ਹਾਂਜੀ,
ਤੇ ਇਹਦਾ ਬੱਚਾ ਮਰ ਗਿਆ ਜੇ,
ਇਹਦਾ ਮਰ ਗਿਆ ਵੀਰ ਜੀ, ਰਾਤੀ ਮਰਿਆ ਜੀ ਬੱਚਾ।
ਰਾਤ ਦਾ ਹੀ ਇਹਦਾ ਬੱਚਾ ਮਰ ਗਿਆ ਜਿਹੜਾ।
ਹਾਂਜੀ ਹਾਂਜੀ, ਹੈ ਤਾਜੀ ਨਾੜੂ ਤੋਂ ਜੀ, ਵੇਖ ਲਓ ਬੱਚਾ।
ਬੱਚਾ ਉਸ ਤਰ੍ਹਾਂ ਨਾੜੂ ਤੇ ਹੀ ਆ, ਆਹ ਦੇਖ ਸਕਦੇ ਜੀ।
ਹਾਂਜੀ ਹਾਂ
ਬਾਕੀ ਮੌਸਮ ਠੰਡਾ ਬੜਾ ਆ ਤੇ ਉਹਦੇ ਕਰਕੇ ਜਿਹੜਾ ਵਾ ਬੱਚੇ ਕਈ ਵਾਰੀ ਮਰ ਜਾਂਦੇ ਆ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਉਸ ਤਰ੍ਹਾਂ ਵੀਰ ਜੀ ਕਿੰਨੇ ਕੁ ਦਿਨ ਹੋਏ ਇਹਨਾਂ ਸੂਈ ਨੂੰ?
ਸੂਈ ਨੂੰ ਵਿੱਚ 13-14 ਦਿਨ ਹੋ ਗਏ ਜੀ।
ਅੱਛਾ, ਤੇ ਦੁੱਧ ਕਿੰਨਾ ਤਿਆਰ ਜੇ?
ਹਾਂਜੀ, ਦੁੱਧ ਵਿੱਚ 15 ਕਿਲੋ ਜੋ ਬਿਲਕੁਲ ਤਿਆਰ ਜੀ।
ਤਿਆਰ ਬਿਲਕੁਲ? ਲਿਆ ਫਿਰ ਤੋਰ ਦਈਏ ਇਹਨੂੰ। ਇਹ ਵੱਧ ਸਕਦੀ ਦੁੱਧ ਹੋਰ?
ਹਾਂਜੀ ਹਾਂਜੀ ਵੀਰ ਜੀ,
ਬਾਕੀ ਹੈਗੀ ਜਰਸੀ ਜੀ ਹੈ ਇਹ ਵੀ। ਦੁੱਧ 15 ਲੀਟਰ ਜਿਹੜਾ ਤਿਆਰ ਦੱਸਦੇ। ਇੱਕ ਵਾਰੀ ਵੀਰ ਜੀ ਇੱਧਰ ਨੂੰ ਸਿੱਧੀ ਤੋਰ ਦਿਓ।
ਤੋਰ ਦਿੰਦਾ।
ਬਾਕੀ ਤੇ ਜਿਹੜੀਆਂ ਸੂਈਆਂ ਸਵਾਈਆਂ ਵਾ ਉਹ ਵੀਰ ਇੱਥੇ ਆ ਕੇ ਚਵਾਈ ਜ਼ਰੂਰ ਕਰਕੇ ਖੜਨਾ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ, ਪਰ ਤਸੱਲੀ ਜਿਹੜੀ ਤੁਸੀਂ ਆਪਣੀ ਆਪ ਕਰਨੀ ਆ।
ਬੱਚਾ ਵਿਖਾ ਦਿਓ, ਮੈਂ ਚੱਟ ਦਈਏ।
ਆਹ ਦੇਖ ਸਕਦੇ, ਬੱਚਾ ਉਤਰਾ ਵੱਛਾ ਕਿ ਵੱਛੀ ਸੀ?
ਵੱਛੀ ਵੀਰ ਜੀ।
ਅੱਛਾ, ਵੱਛੀ ਸੀ।
ਹਾਂਜੀ, ਹੈ ਸੀਲ ਠੰਡੀ ਵੀਰ ਜੀ, ਕੋਈ ਗੱਲ ਨਹੀਂ
ਤੇ ਕੀ ਰੱਖ ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਵੀਰ ਜੀ। ਚਲੋ ਹੁਣ ਤੇ ਬੱਚਾ ਮਰ ਗਿਆ, ਥੋੜੀ ਜਿਹੀ ਲੇਸ ਤੁਹਾਨੂੰ ਪਤਾ ਲੱਗਦੀ ਆ।
ਹਾਂਜੀ ਹਾਂਜੀ,
ਹਾਂ, ਦੁੱਧ 15 ਕਿਲੋ ਜੀ, 45 ਦੇ ਵਿੱਚ ਮਾਨਤਾਨ ਕਰਦੇ ਹਾਂ ਆਪਾਂ।
ਖੁੱਲ੍ਹਾ ਹੀ ਕਰ ਦੋਗੇ?
ਕਰਦਾ ਕਰਦਾ ਜੀ।
ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਵੱਛਾ ਕਿ ਵੱਛੀ ਜੀ?
ਇਹ ਵੱਛਾ ਜੀ ਵੀ।
ਇਹ ਵੱਛਾ ਵੀ ਤਾਜ਼ਾ ਹੀ ਆ, ਨਾੜੂ ਜਿਹੜਾ ਨਾਲ ਹੀ ਆ ਇਹਦਾ ਵੀ।
ਹਾਂਜੀ, ਤਾਜ਼ਾ ਤਾਜ਼ਾ ਜੀ ਇਹ ਵੀ। ਹਾਂਜੀ
ਇੱਕ ਮਿੰਟ ਉਧਰ ਨੂੰ ਕਰਿਓ ਵੀਰ ਜੀ, ਨਾੜੂ ਦਿਖਾ ਦਈਏ ਇਹਦਾ। ਆਹ ਦੇਖ ਸਕਦੇ ਜੀ, ਬੱਚਾ ਕਾਫੀ ਪਲਿਆ ਵਾ ਇਹਦਾ ਵੀ।
ਹਾਂਜੀ ਹਾਂਜੀ, ਬੜਾ ਭਰਿਆ ਜੀ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ ਵੀ ਜੀ 14 ਕਿਲੋ ਦੁੱਧ ਚ।
ਤਿਆਰ ਆ। ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਤਿਆਰ। ਇਹਨੂੰ ਵੀ ਸੂਈ ਨੂੰ ਹੋ ਗਏ 10 ਦਿਨ ਹੋ ਗਏ
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ। ਦੁੱਧ ਤਾਂ ਇਹੋ ਤੇ ਹੁਣ 14-15 ਪੱਠਾ ਤੁਹਾਨੂੰ ਪਤਾ ਹੈ, ਹੁਣ ਪੱਠੇ ਦੀ ਥੋੜੀ ਮਾਰ ਪੈ ਗਈ, ਤੂੜੀ ਦਾ ਵੰਡ ਚੱਲਣ ਡਿਆ ਜੀ।
ਠੀਕ ਆ, ਚਲੋ ਬਾਕੀ ਕੋਈ ਸਾਂਭ ਕਰ ਲੂਗਾ ਤੇ ਆਪੇ ਵੱਧ ਜੂਗੀ, ਹਨਾ।
ਹਾਂਜੀ ਹਾਂ ਹਾਂਜੀ, ਦੁੱਧ ਤੁਹਾਨੂੰ ਪਤਾ ਸਾਂਭਦਾ ਹੁੰਦਾ।
ਠੀਕ ਆ, ਲਿਆਓ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ,
ਬਾਕੀ ਜਿਹੜੇ ਵੀ ਵੀਰ ਨੇ ਖੜਨੀ ਆ ਆਪਣੀ ਆਪ ਵੇਖ ਚੱਕ ਕੇ ਖੜਨੀ।
ਬਾਕੀ ਆ ਹਵਾਨਾ ਦੇਖ ਸਕਦੇ ਤਾਂ ਲੱਗ ਤਾਂ ਚੰਗੀ ਤਰ੍ਹਾਂ। ਤੇ ਧਾਰਾਂ ਧੁਰਾਂ ਵੀਰ ਜੀ ਪੂਰੀਆਂ ਜੀ?
ਹਾਂਜੀ ਹਾਂਜੀ, ਧਾਰਾਂ ਬਰਾਬਰ ਜੋ, ਉਹ ਥੋੜੀ ਜਿਹੀ ਸਾਈਡ ਰੱਖਦੀ ਜ਼ਰੂਰ, ਪਰ ਧਾਰ ਦਾ ਨਾ ਫਰਕ ਹੋਊਗਾ ਵੀਰ ਜੀ।
ਅੱਛਾ, ਸਾਈਡ ਰੱਖਦੀ ਆ ਤੇ ਥਣ ਪੂਰੇ ਆ।
ਹਾਂਜੀ ਹਾਂ, ਸਾਈਡ ਮਾੜੀ ਜਿਹੀ ਰੱਖਦੀ ਆ। ਹਾਂਜੀ, ਥਣ ਪੂਰੇ ਜੀ।
ਬਾਕੀ ਇਹ ਕਿ ਚਲੋ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ ਹਨਾ।
ਹਾਂਜੀ, ਦੁੱਧ ਵੀ ਜੀ ਕਿਲੋ ਵੱਧ ਹੀ ਨਿਕਲੂਗਾ, ਜਿਹੜਾ 15 ਹੀ ਹੋਊਗਾ ਜੀ, ਆਪਾਂ ਦੱਸਿਆ ਘੱਟ ਜੀ ਤੁਹਾਨੂੰ।
ਤੇ ਇਹਦਾ ਕੀ ਰੱਖਣਾ ਮੁੱਲ ਆਪਾਂ?
ਇਹ ਵੀ ਜੀ 45 ਦੇ ਦਾਂਗੇ।
ਅੱਛਾ, ਇਹ ਵੀ 45,000 ਦੀ ਦੇ ਦੋਗੇ।
ਹਾਂਜੀ ਹਾਂਜੀ, ਹੋ ਜੂਗਾ, ਹੋ ਜੂਗਾ, ਕੋਈ ਗੱਲ ਨਹੀਂ।
ਚਲੋ ਮਾਣ ਤਾਨ ਮੌਕੇ ਤੇ ਹੋ ਜਾਊਗਾ ਇਹਦਾ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ ਬਸ, ਮਿਹਰਬਾਨੀ ਜੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ।
ਇੱਕ ਵਾਰੀ ਗੂਗਲ ਪੇ ਨੰਬਰ ਬੋਲਣਾ ਜੋ ਲੱਗ ਜੋ।
ਜਿਹੜੇ ਵੀਰ ਨੂੰ ਜਿਹੜੀ ਚੰਗੀ ਲੱਗਦੀ ਆ ਉਹੀ ਖੜੇ ਆ, ਆਪਣੀ ਮਰਜ਼ੀ ਦੇ ਨਾਲ ਚੁਆਈ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।